ਸਾਡੀ ਮੰਗ ਇਹ ਆ ਅਸੀਂ ਨਹੀਂ ਜਾਣਾ।
ਬਾਵਾ ਖੇਲ ਥਾਣੇ ਦੇ ਬਾਹਰ
ਸੋ ਲਗਾਤਾਰ ਤਸਵੀਰਾਂ ਦਿਖਾ ਰਹੇ ਜਿਹੜਾ ਕਿ ਪੀੜਤ ਪਰਿਵਾਰ ਵੱਲੋਂ ਦੇਖ ਸਕਦੇ ਹੋ ਥਾਣੇ ਦੇ ਬਾਹਰ ਧਰਨਾ ਲੱਗਾ ਹੋਇਆ ਬਾਵਾ ਖੇਲ ਥਾਣੇ ਦੇ ਬਾਹਰ।
ਅੱਜ 2 ਦਿਨ ਪਹਿਲਾਂ ਐਕਸੀਡੈਂਟ ਹੁੰਦਾ, ਅੱਜ ਜਿਹੜੀ
2 ਲੱਖ ਰੁਪਏ ਅਗਲੇ ਪੁਲਿਸ ਵਾਲੇ ਮੰਗਦੇ, ਮੈਂ ਕਿੱਥੋਂ ਦੇਣਾ?
ਕੁਛ ਨਹੀਂ ਹੋਇਆ ਭਾਜੀ, ਕੁਛ ਨਹੀਂ ਹੋਇਆ।
ਗਲੀ ਗੁਆਂਢ ਸਾਡੀ ਤਾਂ ਵਿਆਹ ਲੱਗਾ ਰਿਪੋਰਟਾਂ
ਕਾਰ ਨੂੰ ਛੱਡ ਦਿੱਤਾ ਹੈ।
ਕਿ ਭੈਣ ਭਰਾ।
ਸਰ, ਉਹਨਾਂ ਨੂੰ ਆਵਾਜ਼ ਦੇ ਦੇ।
ਸਰ, ਆਵਾਜ਼ ਤੇ ਕਰਾਉਣਾ ਉਹਨਾਂ ਨੂੰ।
ਆਵਾਜ਼ ਤੁਹਾਡੇ ਸਾਹਮਣੇ ਮਾਰੇ, ਕੋਈ ਸੁਣਦਾ ਨਹੀਂ, ਸਾਹਮਣੇ ਖੜੇ।
ਸਾਡੇ ਸਾਹਮਣੇ ਗੇਟ ਬੰਦ ਕਰਕੇ ਅੰਦਰ ਚਲੇ ਗਏ ਨੇ ਜੀ। ਬੂਹਾ ਖੋਲ ਭਾਜੀ, ਬੂਹਾ ਖੋਲ।
ਸੋ ਦੇਖ
ਇਹ ਥਾਣੇ ਦੀਆਂ ਤਸਵੀਰਾਂ ਜਿਹੜੀਆਂ ਦਿਖਾ ਰਹੇ ਤੁਹਾਨੂੰ, ਜਿਹੜੀ ਬਸਤੀ ਬਾਵਾ ਖੇਲ ਥਾਣੇ ਦੀਆਂ ਤਸਵੀਰਾਂ ਜਿਹੜੀਆਂ।
ਔਰ ਪਰਿਵਾਰ ਜਿਹੜਾ ਇੱਥੇ ਖੜਾ ਹੈ ਕਾਫੀ ਗਰੀਬ।
ਕੇ ਦੇਖ ਲਓ ਬੱਚੇ ਸਾਡੇ ਨੂੰ।
ਜਾ ਕੇ ਭਾਜੀ ਘਰੇ ਦੇਖੋ।
ਕੋਈ ਗੱਲ ਨਹੀਂ, ਰੋਵੋ।
ਇਹਨਾਂ ਨੂੰ ਉਹਨਾਂ ਦੇ ਉਤਰੀ ਨੂੰ ਰੋਣੇ ਪਏ ਇੱਕ
ਅਸੀਂ ਤੁਹਾਡੇ ਲਈ ਆਏ ਆ, ਅਸੀਂ ਤੁਹਾਡੇ ਲਈ ਆਏ ਆ।
ਨਹੀਂ, ਕੋਈ ਗੱਲ ਨਹੀਂ, ਇਹ ਨਾ ਸੁਣਦੇ ਹੋਰ ਸੁਣਾਈ ਫਿਰ ਕੀ।
ਸਰ, ਉਹਨਾਂ ਨੂੰ ਆਵਾਜ਼ ਦੇ ਦੇ।
ਸਰ, ਆਵਾਜ਼ ਤੇ ਕਰਾਉਣਾ ਉਹਨਾਂ ਨੂੰ।
ਆਵਾਜ਼ ਤੁਹਾਡੇ ਸਾਹਮਣੇ ਮਾਰੇ, ਕੋਈ ਸੁਣਦਾ ਨਹੀਂ, ਸਾਹਮਣੇ ਖੜੇ।
ਸਾਡੇ ਸਾਹਮਣੇ ਗੇਟ ਬੰਦ ਕਰਕੇ ਅੰਦਰ ਚਲੇ ਗਏ ਨੇ ਜੀ। ਬੂਹਾ ਖੋਲ ਭਾਜੀ, ਬੂਹਾ ਖੋਲ।
ਸੋ ਦੇਖ
ਇਹ ਥਾਣੇ ਦੀਆਂ ਤਸਵੀਰਾਂ ਜਿਹੜੀਆਂ ਦਿਖਾ ਰਹੇ ਤੁਹਾਨੂੰ, ਜਿਹੜੀ ਬਸਤੀ ਬਾਵਾ ਖੇਲ ਥਾਣੇ ਦੀਆਂ ਤਸਵੀਰਾਂ ਜਿਹੜੀਆਂ।
ਔਰ ਪਰਿਵਾਰ ਜਿਹੜਾ ਇੱਥੇ ਖੜਾ ਹੈ ਕਾਫੀ ਗਰੀਬ।
ਨਹੀਂ, ਕੋਈ ਗੱਲ ਨਹੀਂ, ਇਹ ਨਾ ਸੁਣਦੇ ਹੋਰ ਸੁਣਾਈ ਫਿਰ ਕੀ।
ਗੱਡੀ ਦਾ ਨੰਬਰ ਕੀ ਹੈ?
ਗੱਡੀ ਦਾ ਨੰਬਰ ਕੀ ਹੈ?
ਦਿਖਾ ਭਾਈ, ਦੁਬਾਰਾ ਦਿਖਾਓ ਗੱਡੀ ਦਾ ਨੰਬਰ।
ਦਿਖਾਇਆ ਸੀ ਤੁਹਾਨੂੰ ਉਹਨੇ ਨੰਬਰ। ਕੇ ਦੇਖ ਲਓ ਬੱਚੇ ਸਾਡੇ ਨੂੰ।
ਜਾ ਕੇ ਭਾਜੀ ਘਰੇ ਦੇਖੋ।
ਕੋਈ ਗੱਲ ਨਹੀਂ, ਰੋਵੋ।
ਇਹਨਾਂ ਨੂੰ ਉਹਨਾਂ ਦੇ ਉਤਰੀ ਨੂੰ ਰੋਣੇ ਪਏ ਇੱਕ
ਅਸੀਂ ਤੁਹਾਡੇ ਲਈ ਆਏ ਆ, ਅਸੀਂ ਤੁਹਾਡੇ ਲਈ ਆਏ ਆ। ਲਗਾਤਾਰ ਤਸਵੀਰਾਂ ਤੁਹਾਨੂੰ ਥਾਣਾ ਬਸਤੀ ਬਾਵਾ ਖੇਲ ਦੇ ਬਾਹਰ ਦੀਆਂ ਦਿਖਾ ਰਹੇ ਆ, ਪਰਿਵਾਰ ਧਰਨੇ 'ਚ ਬੈਠ ਚੁੱਕਾ ਹੈ।
ਦੱਸ ਦਈਏ ਕਿ ਇਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਜਿਹਦੇ ਵੱਲੋਂ ਐਕਸੀਡੈਂਟ ਕੀਤਾ ਗਿਆ ਸੀ, ਉਹਦੇ ਵੱਲੋਂ ਪਹਿਲਾਂ ਕਿਹਾ ਗਿਆ
ਜਿਹੜੇ ਬੰਦੇ ਵੱਲੋਂ ਐਕਸੀਡੈਂਟ ਕੀਤਾ।
ਬਿਲਕੁਲ ਬਾਹਰ ਦੀਆਂ ਤਸਵੀਰਾਂ।
ਮੁੰਡਾ ਮੇਰਾ ਸਹੀ ਕਰ ਨਹੀਂ ਦਾ ਬਿਲੇ।
ਅਸੀਂ ਨਹੀਂ ਜਾਣਾ ਇੱਥੋਂ ਜਿੰਨ ਤੱਕ ਸਾਡਾ ਬੱਚਾ ਨਹੀਂ ਸਹੀ ਹੁੰਦਾ।
ਭਾਈ, ਤੁਸੀਂ ਏਦਾਂ ਗੇਟ ਦੇ ਬਿਲਕੁਲ ਬਾਹਰ ਹੀ ਬੈਠੇ ਰਹੋਗੇ ਪੂਰੀ ਰਾਤ ਭਾਜੀ?
ਸਾਰੀ ਰਾਤ ਸਵੇਰ ਤੱਕ ਬੈਠੇ ਰਵਾਂਗੇ।
ਇੰਨੀ ਠੰਡ ਹੈ ਭਾਜੀ।
ਕੋਈ ਗੱਲ ਨਹੀਂ ਭਾਜੀ, ਕੁਛ ਨਹੀਂ ਹੁੰਦਾ। ਸਾਡਾ ਬੱਚਾ ਦੇਖੋ ਜਾ ਘਰੇ ਦਰਦ ਨਾਲ ਤੜਫਦਾ ਪਿਆ। ਅਸੀਂ ਇਹਨਾਂ ਦੇ ਅੱਗੇ ਮਿੰਨਤਾਂ ਪਾ ਰਹੇ ਹਾਂ, ਇਹ ਸਾਡੀ ਸੁਣਦੇ ਨਹੀਂ ਪਏ। ਦੇਖੋ ਯਾਰ, ਸਵੇਰੇ ਧਰਨਾ ਲਾਵਾਂਗੇ, ਕੱਲ ਨੂੰ ਅਸੀਂ ਧਰਨਾ ਲਾਵਾਂਗੇ ਸੜਕ ਤੇ, ਅਸੀਂ ਧਰਨਾ ਲਾਵਾਂਗੇ ਜੇ ਸਾਡੇ ਬੱਚੇ ਦੀ ਨਹੀਂ ਸੁਣਵਾਈ ਹੋਏਗੀ।
ਪਰਚਾ ਦਰਜ ਹੋਣਾ ਚਾਹੀਦਾ ਉਹਨਾਂ।
ਪਰ ਇਹਨਾਂ ਦੇ ਪਰਚਾ ਜਾਂ ਦਰਜ ਹੋਣਾ ਚਾਹੀਦਾ।
ਕੋਈ ਦੇਖੋ, ਥਾਣੇ ਦੇ ਬਿਲਕੁਲ ਬਾਹਰ ਬੈਠੇ ਹੋ, ਕਿ ਪ੍ਰਸ਼ਾਸਨ ਨੂੰ ਇੰਨਾ ਵੀ ਨਹੀਂ ਲੱਗ ਰਿਹਾ ਕਿ ਮੈਂ ਥਾਣੇ ਗੇਟ ਦੇ ਬਾਹਰ ਬੈਠੇ
ਤੁਹਾਡੇ ਸਾਹਮਣੇ ਆਂਦੇ ਨਹੀਂ ਪਏ ਬਾਹਰ, ਸਾਡੀ ਗੱਲ ਹੀ ਨਹੀਂ ਸੁਣਦੇ ਪਏ ਉਹ।
ਇਹ ਸੀਸੀਟੀਵੀ ਕੈਮਰੇ ਕਹਿੰਦੇ ਹਾਈ ਕੋਰਟ ਦੇ ਵਿੱਚ ਚੱਲਦੇ ਆ, ਤੇ ਕੀ ਸੜਕ ਤੇ ਜਨਤਾ ਬੈਠੀ ਲੱਭਦੀ ਨਹੀਂ ਪਈ ਇਹਨਾਂ ਨੂੰ?
ਪਤਾ ਨਹੀਂ ਭਾਜੀ।
ਨਹੀਂ, ਦੇਖੋ, ਥਾਣੇ ਦੇ ਬਿਲਕੁਲ ਬਾਹਰ ਕੈਮਰੇ ਲੱਗੇ ਹੋਏ ਆ ਨਾ ਇਸ ਟਾਈਮ, ਉਹਨਾਂ ਨੂੰ ਨਜ਼ਰ ਨਹੀਂ ਆ ਰਿਹਾ ਵੱਡੇ ਅਫਸਰਾਂ ਨੂੰ?
ਤੁਹਾਡੇ ਸਾਹਮਣੇ ਨਜ਼ਰ ਨਹੀਂ ਆਉਂਦਾ। ਪੈਸਾ ਚੜਿਆ ਤਾਂ ਹੀ ਨਹੀਂ ਨਜ਼ਰ ਆਉਂਦਾ। ਇਹਨਾਂ ਕੋਲ ਪੈਸਾ ਨਹੀਂ, ਇਹਨਾਂ ਦੀ ਸੁਣਵਾਈ ਨਹੀਂ। ਜਿਨ੍ਹਾਂ ਕੋਲ ਪੈਸਾ, ਉਹਨਾਂ ਦੀ ਸੁਣਵਾਈ। ਅੱਜ ਕੱਲ੍ਹ ਗਰੀਬ ਬੰਦੇ ਦੀ ਸੁਣਵਾਈ ਨਹੀਂ ਹੈਗੀ। ਉਹਨਾਂ ਕੋਲ ਹੈ ਹੀ ਨਹੀਂ, ਚਾਹ ਪੀਣ ਵਾਸਤੇ ਪੈਸੇ ਨਹੀਂ ਹੁੰਦੇ ਉਹਨਾਂ ਕੋਲ, ਤੇ ਉਹ ਪਤਾ ਨਹੀਂ ਕਿੱਥੋਂ ਉਧਾਰੇ ਫੜ ਫੜ ਕੇ।
ਮੁੰਡੇ ਦਾ ਫਾਦਰ ਕੀ ਕਰਦਾ ਭਾਜੀ?
ਰਿਕਸ਼ਾ ਚਲਾਉਂਦਾ ਜੀ।
ਇੱਥੇ ਖੜਾ ਆ, ਖੜਾ ਜੀ, ਦੇਖੋ।
ਅੱਛਾ, ਤੁਸੀਂ ਇਹਨਾਂ ਦੇ ਫਾਦਰ ਹੋ?
ਰਸ਼ਕਾ ਚਲਾਉਂਦਾ ਜੀ।
ਰਿਕਸ਼ਾ ਚਲਾਉਣਾ ਜੀ ਮੈਂ।
ਕਿਹੜੀ ਕਿਹੜੀ ਏਰੀਆ ਦਾ ਮਾਮਲਾ ਤੁਹਾਡਾ? ਕਿੱਥੇ ਰਹਿੰਦੇ ਹੋ?
ਹਾਂਜੀ, ਇੱਥੇ ਨਾਲ ਹੀ ਰਹਿੰਦੇ ਹਾਂ, ਬਾਬਾ ਬੁੱਢਾ ਜੀ ਨਗਰ।
ਰਸ਼ਕਾ ਵੀ ਕਿਰਾਏ ਤੇ ਭਾਜੀ, ਰੋਜ਼ ਦਾ ਕਿਰਾਇਆ ਭਰਦਾ 20 ਰੁਪਏ।
ਇਹ ਦੋਸਤੋ, ਤੁਹਾਨੂੰ ਦੱਸ ਦੀ ਕੀ ਕਹਿ ਰਹੇ, ਦੱਸਿਓ ਮਾੜਾ ਜਿਹਾ।
ਮੁੰਡੇ ਨੂੰ ਵੀ ਇੱਥੇ ਲਿਆ ਕੇ ਪਾਣੇ ਆ ਜੀ ਜੇ
ਉਹ ਜਿਹਦਾ ਐਕਸੀਡੈਂਟ ਹੋਇਆ ਮੁੰਡੇ ਦਾ?
ਹਾਂਜੀ, ਅਸੀਂ ਉਹਨੂੰ ਵੀ ਇੱਥੇ ਲਿਆ ਕੇ ਲੰਮਾ ਪਾਣੇ ਆ ਜੀ। ਖੁਦ ਜ਼ਿੰਮੇਵਾਰ ਨਾਲੇ ਸਰਕਾਰ ਹੋਏਗੀ ਨਾਲੇ
ਨਹੀਂ ਨਹੀਂ, ਠੰਡ ਹੈ, ਮੁੰਡਾ ਅੱਗੋਂ ਉੱਤੋਂ ਠੀਕ ਨਹੀਂ, ਤੁਸੀਂ ਠੰਡ ਦੇ ਵਿੱਚ, ਤੁਸੀਂ ਠੰਡ
ਕੋਈ ਗੱਲ ਨਹੀਂ, ਜਦੋਂ ਸਾਡੀ ਸੁਣਵਾਈ ਨਹੀਂ ਹੋ ਰਹੀ, ਉੱਥੇ ਵੀ ਤਾਂ ਰੋਂਦਾ ਮਰਦਾ ਹੀ ਪਿਆ।
ਇੱਧਰ ਤਾਂ ਹਾਲਤ ਵਿਗੜੇਗੀ ਨਾ ਮੁੰਡੇ ਦੀ, ਜੇ ਤੁਸੀਂ ਠੰਡ ਵਿੱਚ ਜਿੱਦਾਂ ਲੈ ਕੇ ਆਓਗੇ ਬਾਹਰ।
ਬਾਈ ਜੀ, ਉਹਨਾਂ ਕਿਹੜਾ ਠੀਕ ਹੈ, ਉਹਨਾਂ ਕਿਹੜਾ ਠੀਕ ਹੈ, ਬੱਚਾ ਠੀਕ ਹੋਵੇ ਤੇ ਸਾਡਾ ਦਿਲ ਨਹੀਂ ਘਰ ਚੱਲੋ। ਸਾਡੀ ਵੀਡੀਓ ਬਣਾਓ, ਬੱਚਾ ਵੇਖੋ ਸਾਡਾ, ਸਾਡਾ ਬੱਚਾ ਤੜਫਦਾ ਪਿਆ, ਅਸੀਂ ਦਰਦ ਦੀਆਂ ਗੋਲੀਆਂ ਦੇਣੇ ਪਏ, ਨਾ ਸਾਡੇ ਕੋਲ ਪੈਸਾ ਧੇਲਾ ਹੈਗਾ।
ਲੜਕਾ ਹੁਣ ਘਰ ਹੈ, ਘਰ ਹੈ ਇਸ ਟਾਈਮ ਲੜਕਾ? ਮਤਲਬ ਹਸਪੀਟਲ ਇਸ ਕਰਕੇ ਲੈ ਜਾਂਦਾ ਕਿ ਉਹ ਇਲਾਜ ਵਾਸਤੇ ਪੈਸੇ ਨਹੀਂ ਹੈਗੇ ਤੁਹਾਡੇ ਕੋਲ?
ਪੈਸੇ ਨਹੀਂ ਹੈਗੇ, ਇਲਾਜ ਵਾਸਤੇ ਪੈਸੇ ਨਹੀਂ ਸਾਡੇ ਕੋਲ ਹੈਗੇ।
ਇਲਾਜ ਵਾਸਤੇ ਪੈਸਾ ਨਹੀਂ ਹੈਗਾ, ਬੱਚਾ ਮੇਰਾ ਘਰੇ ਤੜਫਦਾ ਪਿਆ, ਦੇਖ ਲਓ ਜਾ ਕੇ ਆਪ।
ਉਹ ਤੁਹਾਨੂੰ ਦੱਸ ਦਈਏ ਕਿ ਪਰਿਵਾਰ ਵੱਲੋਂ
ਜਿੰਨ ਤੱਕ ਸਾਨੂੰ ਗੱਡੀ ਨਹੀਂ ਆਉਂਦੀ, ਅਸੀਂ ਬਿਆਨ ਨਹੀਂ ਦੇਣੇ।
ਸਰ, ਗੱਡੀ ਦਾ ਨਾਮ ਤੇ ਦੱਸੋ ਜੀ, ਕਿਹੜੇ ਬੰਦੇ ਦੀ ਗੱਡੀ ਹੈ?
ਸਰ, ਗੱਡੀ ਹੈ ਕਿੱਥੇ ਹੈ? ਇਹ ਤਾਂ ਦੱਸ ਦਿਓ ਗੱਡੀ ਕਿੱਥੇ ਹੈ।
ਕਰ ਰਹੀ ਜੀ ਪੁਲਿਸ? ਕਿਉਂ ਲਕੋ ਕਰ ਰਹੀ ਸਰ? ਪੈਸੇ ਚੜੇ ਪੁਲਿਸ ਨੂੰ? ਕੋਈ ਪੈਸੇ ਚੜੇ ਜੀ? ਨਹੀਂ ਨਹੀਂ, ਨੰਬਰ
ਸਰ, ਦੱਸੋ ਗੱਡੀ ਕਿੱਥੇ? ਸਰ, ਜੋ ਪਰਿਵਾਰ ਵੱਲੋਂ ਆਰੋਪ ਲਗਾਇਆ ਜਾ ਰਿਹਾ ਕਿ ਗੱਡੀ ਇੱਥੇ ਹੈ ਨਹੀਂ, ਗੱਡੀ ਕਿੱਥੇ ਹੈ?
ਦੱਸੋ ਕਿਹਦੇ ਨਾਮ ਹੈ ਸਰ, ਕਿਹਦੇ ਨਾਮ ਤੇ ਗੱਡੀ ਹੈ? ਕੱਲ ਨੂੰ ਫੀਮ ਢੋਈ ਹੋਊ ਜਾਂ ਨਸ਼ਾ ਢੋਈ ਹੋਊ ਗੱਡੀ 'ਚ?
ਮੈਂ ਨਹੀਂ ਇਹਨੂੰ ਡੀਲ ਕਰ
ਨਹੀਂ, ਕੱਲ ਨੂੰ ਨਸ਼ਾ ਢੋਈ ਹੋਊ ਗੱਡੀ ਦੇ ਵਿੱਚ ਜੀ, ਕੌਣ ਹੈਗਾ?
ਗੱਡੀ ਨੂੰ ਡੀਲ ਨਹੀਂ ਕਰ ਰਿਹਾ।
ਨਹੀਂ, ਗੱਡੀ ਡੀਲ ਤੁਸੀਂ ਦੱਸੋ ਸਰ।
ਜਸਵਿੰਦਰਪਾਲ ਡੀਲ ਕਰ ਰਿਹਾ, ਉਹਨੂੰ ਪਤਾ ਹੋਊਗਾ।
ਸਰ,
ਚਲੋ ਸਰ, ਕਾਰ ਹੈ ਕਿੱਥੇ ਇਸ ਟਾਈਮ, ਇਹਨਾਂ ਦਾ ਦੱਸ ਦਿਓ ਨਾ।
ਕਾਰ ਹੈ, ਕੌਣ ਮਾਲਕ ਹੈ?
ਇਸ ਟਾਈਮ ਕਿੱਥੇ ਹੈਗੀ ਕਾਰ?
ਜਸਵਿੰਦਰਪਾਲ ਐਸਆਈ ਨੂੰ ਪਤਾ ਹੋਊ ਜਾਂ ਐਸਐਚਓ ਸਾਹਿਬ ਨੂੰ ਪਤਾ।
ਉਹ ਆਈਓ ਸਾਹਿਬ, ਅਸੀਂ
ਇਹਦਾ ਮੈਟਰ ਮੇਰੇ ਕੋਲ ਨਹੀਂ ਗਾ।
ਉਹ ਆਈਓ ਸਾਹਿਬ, ਇਹ ਤੇ ਚੀਜ਼ ਤੁਹਾਨੂੰ ਲਿਖੀ ਤੇ ਹੋਊਗੀ ਕੰਪਲੇਂਟ, ਕਿੰਦੀ ਗੱਡੀ, ਕੌਣ ਮਾਲਕ ਹੈ, ਇਹੀ ਪੁੱਛ ਰਹੇ ਤੁਹਾਨੂੰ।
ਉਹ ਮੈਂ ਕਹਿੰਦਾ ਮੈਂ ਡੀਲ ਨਹੀਂ ਕਰ ਰਿਹਾ ਇਹ।
ਉਹ ਸਰ, ਜਿਹੜੀ ਇਹਨਾਂ ਦੀ ਕੰਪਲੇਂਟ ਆ, ਉਹ ਤੇ ਥਾਣੇ 'ਚ ਹੀ ਹੈਗੀ ਹੈ, ਪਰਸੋਂ ਦੀ ਜਿਹੜੀ ਕੰਪਲੇਂਟ ਹੈ।
ਤੁਹਾਡੇ ਕੋਲ ਹੋਊਗੀ ਨਾ, ਵੈਰੀਫਾਈ ਤੇ ਕੀਤਾ ਹੀ ਹੋਊਗਾ।
ਤੁਸੀਂ ਗੱਲ ਨਹੀਂ ਮੇਰੀ ਮੈਨੂੰ ਤਾਂ ਫੋਲੋ ਕਰ ਰਹੇ। ਮੈਂ ਤੁਹਾਨੂੰ ਇਹ ਗੱਲ ਕਰ ਰਿਹਾ, ਜਿਹੜੀ ਕੰਪਲੇਂਟ ਤੁਹਾਨੂੰ ਦਰਜ ਕਰਵਾਈ ਗਈ ਆ, ਉਹਦੀ ਡਿਟੇਲ ਕੌਣ ਹੈ, ਕਿੰਦੀ ਗੱਡੀ, ਕੌਣ ਮਾਲਕ ਹੈ ਜੀ?
ਨੌਲੇਜ ਹੈ
ਗੱਡੀ ਪੁੱਛਣਾ ਕਿੱਥੇ ਹੈ?
ਜਸਵਿੰਦਰ ਜੀ ਕਦੋਂ ਸੀਗੇ ਇੱਥੇ ਜੀ?
ਪਰਸੋਂ।
ਕਿਸ ਨਾਮ ਤੋਂ?
ਤੇ ਅੱਜ ਗੱਡੀ ਕਿੰਨੇ ਛੱਡੀ ਹੈ ਜੀ?
ਗੱਡੀ ਕਿੱਥੇ ਹੈ ਜੀ?
ਉਹ ਸਵੇਰੇ ਜਸਵਿੰਦਰਪਾਲ ਇੱਥੇ ਹੀ ਸੀਗਾ।
ਤੇ ਗੱਡੀ ਸ਼ਾਮੀ ਛੱਡੀ ਗਈ, ਅੱਜ ਕਿੰਨੇ ਛੱਡੀ, ਸ਼ਾਮੀ ਕਿੰਨੇ ਛੱਡੀ ਹੈ ਜੀ?
ਜਸਵਿੰਦਰ ਨੂੰ ਪਤਾ ਹੋਊ ਜੀ।
ਸਰ, ਆਪ ਤਾਂ ਨਹੀਂ ਚਲਾ ਕੇ ਲੈ ਕੇ ਕਿਤੇ? ਗੱਡੀ ਕਿੱਥੇ ਗਈ ਸਰ?
ਇਹ ਜਸਵਿੰਦਰਪਾਲ ਨੂੰ ਪੁੱਛੋ ਜੀ।
ਹਾਂ ਸਰ, ਹੁਣ ਗੱਡੀ ਕੌਣ ਲੈ ਗਿਆ ਗੱਡੀ?
ਸਰ ਜੀ, ਕੇਸ ਦੇ ਅੰਦਰ
ਜੋ ਜਸਵਿੰਦਰ ਜੀ।
ਥੋੜੀ ਦੇਰ ਪਹਿਲੇ ਵੀ ਕਹਿੰਦੇ ਗੱਡੀ ਇੱਥੇ ਸਾਈਡ ਤੇ ਕਿਤੇ ਲਗਾਈ ਹੋਈ ਆਪਾਂ।
ਆਈਓ ਸਾਹਿਬ, ਨੰਬਰ ਦਿਓ ਜੀ ਜਸਵਿੰਦਰ ਜੀ ਦਾ।
ਥਾਣੇ ਦੇ ਵਿੱਚ
ਇੱਕ ਮਿੰਟ ਦੱਸ ਦਿਓ।
ਜਸਵਿੰਦਰਪਾਲ ਨਾਲ ਗੱਲ ਕਰੋ ਜਿਹੜੀ ਵੀ ਕਰਨੀ ਆ ਤੁਸੀਂ। ਮੇਰੇ ਬਾਰੇ ਅੱਜ ਬਾਰੇ ਗੱਲ ਕਰ ਸਕਦੇ ਹੋ ਤੁਸੀਂ ਜੋ ਵੀ ਕਰਨੀ ਆ।
ਨਹੀਂ ਆਈਓ ਸਾਹਿਬ, ਉਹ ਤਾਂ ਚਲੋ ਅਸੀਂ ਤੁਹਾਨੂੰ ਆਹ ਸਵਾਲ ਕਰ ਰਹੇ ਕਿ